ਸਿੱਖ ਧਰਮ ਦੇ ਦੋਖੀ ਔਰੰਗਜ਼ੇਬ ਦੀਆਂ ਕਈ ਪ੍ਰਚਲਿਤ ਘਟਨਾਵਾਂ ਇਤਿਹਾਸ ਵਿੱਚ ਮੌਜੂਦ ਹਨ। ਇੱਕ ਘਟਨਾ ਜੋ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਸਮੇਂ ਦੀ ਹੈ, ਉਹ ਬੜੀ ਮਸ਼ਹੂਰ ਘਟਨਾ ਹੈ। ਬਹੁਤ ਸਾਰੇ ਸਿੱਖ ਜਾਂ ਫਿਰ ਹੋਰ ਵਰਗ ਦੇ ਲੋਕ ਨਹੀਂ ਜਾਣਦੇ। ਆਓ ਅੱਜ ਤੁਹਾਨੂੰ ਦੱਸਦੇ ਹਾਂ ਕਿ ਉਹ ਕਿਹੜੀ ਘਟਨਾ ਹੈ ਜਿਸ ਨੇ ਪੂਰੇ ਸ਼ਹਿਰ ਵਿੱਚ ਹਾਹਾਕਾਰ ਮਚਾ ਦਿੱਤੀ ਸੀ। ਜਿਹੜੇ ਸਰੋਤਿਆਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਜੋ ਸਾਡੇ ਵੱਲੋਂ ਸੁਣਾਇਆ ਇਤਿਹਾਸ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਸ਼ੁਰੂ ਕਰਦੇ ਹਾਂ। ਇੱਕ ਦਿਨ ਔਰੰਗਜ਼ੇਬ ਦੇ ਮਨ ਵਿੱਚ ਵਿਚਾਰ ਆਈ ਕਿ ਸ਼ਹਿਰ ਵਿੱਚ ਵੇਸਵਾਵਾਂ ਬਹੁਤ ਹਰਾਮਕਾਰੀ ਕਰਦੀਆਂ ਹਨ, ਜੋ ਸ਼ਰ੍ਹਾ ਦੇ ਵਿਰੁੱਧ ਹੈ। ਐਸਾ ਨਹੀਂ ਹੋਣਾ ਚਾਹੀਦਾ। ਇਹ ਵਿਚਾਰ ਕਰਕੇ ਔਰੰਗਜ਼ੇਬ ਨੇ ਸ਼ਹਿਰ ਦੀਆਂ ਸਾਰੀਆਂ ਵੇਸਵਾਵਾਂ ਨੂੰ ਆਪਣੇ ਦਰਬਾਰ ਵਿੱਚ ਸੱਦ ਕੇ ਆਖਿਆ, ਤੁਸੀਂ ਇਹ ਕਾਰਜ ਜੋ ਸ਼ਰ੍ਹਾ ਦੇ ਵਿਰੁੱਧ ਹੈ, ਇਸ ਨੂੰ ਛੱਡ ਦਿਓ ਅਤੇ ਆਪਣਾ ਇੱਕ ਇੱਕ ਪੁਰਸ਼ ਨਾਲ ਸੰਬੰਧ ਕਰ ਲਵੋ। ਬਾਦਸ਼ਾਹ ਦਾ ਹੁਕਮ ਸੁਣ ਕੇ ਬੇਸਵਾਵਾਂ ਨੇ ਕਿਹਾ, ਹਜ਼ੂਰ ਬਾਦਸ਼ਾਹ, ਇਹ ਸਾਡੀ ਕਦੀਮੀ ਕਾਰ ਹੈ। ਵੱਡੇ ਵੱਡੇ ਬਾਦਸ਼ਾਹ ਹੋ ਗੁਜ਼ਰੇ ਹਨ, ਪਰ ਕਿਸੇ ਨੇ ਵੀ ਸਾਨੂੰ ਇਸ ਕਾਰ ਤੋਂ ਨਹੀਂ ਰੋਕਿਆ। ਹੁਣ ਅਸੀਂ ਇਸ ਨੂੰ ਕਿਸ ਤਰ੍ਹਾਂ ਛੱਡ ਦਈਏ? ਜੇ ਸਾਡੇ ਤੇ ਜਬਰੀ ਕਰੋਗੇ ਤਾਂ ਅਸੀਂ ਤੁਹਾਡੇ ਦਰ ਤੇ ਬੈਠ ਕੇ ਮਰ ਜਾਵਾਂਗੀਆਂ। ਇਹ ਗੱਲ ਸੁਣ ਕੇ ਬਾਦਸ਼ਾਹ ਨੂੰ ਗੁੱਸਾ ਆ ਗਿਆ। ਉਸਨੇ ਸਾਰੀਆਂ ਬੁੱਢੀਆਂ ਨੱਡੀਆਂ ਨੂੰ, ਜਿਹੜੀਆਂ ਦਰਬਾਰ ਵਿੱਚ ਹਾਜ਼ਰ ਸਨ, ਬੇੜੀ ਉੱਤੇ ਚੜ੍ਹਾ ਕੇ ਜਮਨਾ ਦੇ ਪਾਣੀ ਵਿੱਚ ਸੁੱਟ ਕੇ ਡੋਬ ਕੇ ਮਾਰ ਦਿੱਤਾ। ਇਸ ਕਾਰਵਾਈ ਨਾਲ ਸ਼ਹਿਰ ਵਿੱਚ ਹਾਹਾਕਾਰ ਮਚ ਗਈ। ਕੀ ਔਰੰਗਜ਼ੇਬ ਨੇ ਇਹ ਸਹੀ ਕੀਤਾ ਸੀ ਜਾਂ ਫਿਰ ਗਲਤ? ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੀ, ਪਰ ਇੱਕ ਵਾਰ ਅਜੋਕੇ ਸਮੇਂ ਵਿੱਚ ਵੀ ਜ਼ਰੂਰ ਝਾਤ ਮਾਰ ਲੈਣਾ।